ਕੋਈ ਨਿਹੰਗ ਸਿੰਘ ਫੌਜ ਹਜੂਰ ਸਾਹਿਬੋਂ ਆਈ ਤੇ ਕਹਿੰਦੇ ਹਨੇਰਾ ਹੋ ਗਿਆ ਰਸਤੇ 'ਚ। ਉੱਥੇ ਕੋਈ ਜਗ੍ਹਾ ਸੀ ਮਸਾਣੀ ਮੜ੍ਹੀ ਦੀ ਕਬਰ ਦੀ, ਤੇ ਉਹਨੂੰ ਨਹੀਂ ਸੀ ਪਤਾ, ਫੌਜਾਂ ਨੇ ਰਗੜੇ ਪਾਣੀ ਛਕੇ ਸੀ ਤੇ ਉਹਨੇ ਆਖਿਆ ਵੀ ਥਾਂ ਉੱਚਾ ਜਿਹਾ ਵਧੀਆ, ਉਹ ਉਹਦੇ ਉੱਤੇ ਚੜ੍ਹ ਕੇ ਸੌਂ ਗਿਆ। ਉਹ ਜਗ੍ਹਾ ਹੀ ਕਿਸੇ ਦੀ, ਗਤੀ ਨਹੀਂ ਹੋਈ, ਉਹਦੀ ਰੂਹ ਭੜਕਦੀ ਸੀ। ਸਾਰੀ ਰਾਤ ਆਨੰਦ ਨਾਲ ਸੁੱਤਾ ਰੱਖ ਕੇ ਤੇ ਸਵੇਰੇ ਰਗੜੇ ਪਾਣੀ ਪਾਏ, ਪੜ੍ਹੀ ਅਕਾਲ ਉਸਤਤ, ਚੰਡੀ ਦੀ ਵਾਰ, ਜਾਪ ਸਾਹਿਬ, ਚੌਪਈ ਸਾਹਿਬ ਮਾਰ ਕੇ ਰਗੜੇ ਜਦੋਂ ਜੈਕਾਰਾ ਛੱਡਿਆ ਤੇ ਉਹ ਜਿਹੜਾ ਪੀਰ ਸੀ ਪ੍ਰਗਟ ਹੋ ਗਿਆ। ਜਦੋਂ ਪ੍ਰਗਟ ਹੋਇਆ ਤੇ ਉਹਨੇ ਨਿਹੰਗ ਸਿੰਘ ਨੂੰ ਪੁੱਛਿਆ, ਕਹਿੰਦਾ, ਬਾਬਾ, ਮੈਂ ਤੇ ਦਿਨੇ ਤਾਰੇ ਵਿਖਾ ਦੇ, ਮੈਂ ਕਿਸੇ ਨੂੰ ਨਹੀਂ ਬਖਸ਼ਦਾ। ਮੈਨੂੰ ਇੱਕ ਗੱਲ ਦੱਸ ਦੇ, ਤੂੰ ਸਾਰੀ ਰਾਤ ਮੇਰੇ ਉੱਤੇ ਚੜ੍ਹ ਕੇ ਸੁੱਤਾ ਰਿਹਾ, ਤੇਰੇ ਪਿੱਛੇ ਤਾਕਤ ਕਿਹੜੀ ਆ? ਤੇ ਉਹ ਕਹਿੰਦਾ, ਸਰਬਲੋਹਕੀਰਛਿਆਹਮਨੈ। ਕਹਿਣ ਲੱਗਾ, ਮੇਰੇ ਪਿੱਛੇ ਮੇਰੇ ਪਿਓ ਦਾ ਹੱਥ ਹੈ ਤੇ ਮੇਰੇ ਪਿਓ ਦਾ ਨਾਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ।